ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੁਹਾਨੂੰ ਪਤਾ ਹੀ ਆ ਵੋਟਾਂ ਦਾ ਮਾਹੌਲ ਅੱਜ ਕੀ ਚੱਲ ਰਿਹਾ ਪੰਜਾਬ 'ਚ। ਆਪਾਂ ਸੌਂਗ ਲਿਖਿਆ, ਵਧੀਆ ਲੱਗਿਆ ਕਮੈਂਟ ਸ਼ੇਅਰ ਜ਼ਰੂਰ ਕਰਿਓ। ਉਹ ਘਰ ਘਰ ਜਾ ਕੇ ਸੰਦੇਸ਼ ਪਹੁੰਚਾਉਂਦੇ ਨੇ, ਉਹ ਰਹਿ ਗਿਆਂ ਦਾ ਪੱਤਾ ਨਾਲ ਬੋਤਲ ਲਿਆਉਂਦੇ ਨੇ। ਉਹ ਘਰ ਘਰ ਜਾ ਕੇ ਸੰਦੇਸ਼ ਪਹੁੰਚਾਉਂਦੇ ਨੇ, ਪਰ ਰਹਿ ਗਿਆਂ ਦਾ ਪੱਤਾ ਨਾਲ ਬੋਤਲ ਲਿਆਉਂਦੇ ਨੇ। ਉਹ ਰਾਜੂ ਪਾ ਦੀਂ ਸਾਨੂੰ ਵੋਟ, ਤੇਰਾ ਕੰਮ ਆਜੂ ਲੋਟ। ਰਾਜੂ ਪਾ ਦੀਂ ਸਾਨੂੰ ਵੋਟ, ਤੇਰਾ ਕੰਮ ਆਜੂ ਲੋਟ। ਮਾਰ ਮਾਰ ਮਿੱਠੀਆਂ ਇਹ ਭਰਮਾਉਂਦੇ ਨੇ। ਉਹ ਵੋਟ ਉਹਨੂੰ ਪਾਓ ਜਿਹੜਾ ਹੱਕ ਵਿੱਚ ਖੜੂਗਾ। ਕਈ ਤਾਂ ਯਾਰੋ ਐਵੇਂ ਨਸ਼ਿਆਂ ਤੇ ਲਾਉਂਦੇ ਨੇ। ਵੋਟ ਉਹਨੂੰ ਪਾਓ ਜਿਹੜਾ ਹੱਕ ਵਿੱਚ ਖੜੂਗਾ। ਕਈ ਤਾਂ ਯਾਰੋ ਐਵੇਂ ਨਸ਼ਿਆਂ ਤੇ ਲਾਉਂਦੇ ਨੇ। ਉਹ ਵੋਟਾਂ ਲੈਣ ਲਈ ਹੱਸ ਹੱਥ ਜਿਹਾ ਮਿਲਾਉਂਦੇ ਆ, ਵੋਟਾਂ ਪਿੱਛੋਂ ਵੀਰੇ ਇਹ ਮੂੰਹ ਨਾ ਦਿਖਾਉਂਦੇ ਆ। ਉਹ ਵੋਟਾਂ ਲੈਣ ਲਈ ਹੱਸ ਹੱਥ ਜਿਹਾ ਮਿਲਾਉਂਦੇ ਆ, ਉਹ ਵੋਟਾਂ ਪਿੱਛੋਂ ਵੀਰੇ ਇਹ ਮੂੰਹ ਨਾ ਦਿਖਾਉਂਦੇ ਆ। ਉਹ ਕਈ ਤੱਕੜੀ ਦੇ ਵੱਲ, ਕਈ ਹੈਗੇ ਝਾੜੂ ਵੱਲ, ਕਈ ਤੱਕੜੀ ਦੇ ਵੱਲ, ਕਈ ਹੈਗੇ ਝਾੜੂ ਵੱਲ, ਕਈ ਯਾਰੋ ਮੋਹਰਾਂ ਪੰਜੇ ਉੱਤੇ ਲਾਉਂਦੇ ਨੇ। ਉਹ ਵੋਟ ਉਹਨੂੰ ਪਾਇਓ ਜਿਹੜਾ ਹੱਕ ਵਿੱਚ ਖੜੂਗਾ। ਕਈ ਤਾਂ ਯਾਰੋ ਐਵੇਂ ਨਸ਼ਿਆਂ ਤੇ ਲਾਉਂਦੇ ਨੇ। ਵੋਟ ਉਹਨੂੰ ਪਾਇਓ ਜਿਹੜਾ ਹੱਕ ਵਿੱਚ ਖੜੂਗਾ। ਕਈ ਤਾਂ ਯਾਰੋ ਐਵੇਂ ਨਸ਼ਿਆਂ ਤੇ ਲਾਉਂਦੇ ਨੇ। ਉਹ ਬੋਤਲ ਦੇ ਪਿੱਛੇ ਮਨ ਆਪਣਾ ਨਾ ਵੇਚਿਓ, ਮਾੜਾ ਹੋਣਾ ਏ ਅਸਰ ਤੁਸੀਂ ਬੱਚਿਆਂ ਤੇ ਵੇਖਿਓ। ਉਹ ਬੋਤਲ ਦੇ ਪਿੱਛੇ ਮਨ ਆਪਣਾ ਨਾ ਵੇਚਿਓ, ਮਾੜਾ ਹੋਣਾ ਏ ਅਸਰ ਤੁਸੀਂ ਬੱਚਿਆਂ ਤੇ ਵੇਖਿਓ। ਅੱਜ ਹੋ ਗਏ 7, ਅੱਜ ਹੋ ਗਏ 5 ਸਾਲ ਸਾਨੂੰ ਕਹਿ ਕੇ ਦਿੰਦੇ ਟਾਲ। ਅੱਜ ਹੋ ਗਏ 5 ਸਾਲ ਸਾਨੂੰ ਕਹਿ ਕੇ ਦਿੰਦੇ ਟਾਲ। ਇਹ ਤਾਂ ਬਸ ਗੱਲਾਂ ਸਾਨੂੰ ਲਾਰਾ ਲਾਉਂਦੇ ਨੇ। ਉਹ ਵੋਟ ਉਹਨੂੰ ਪਾਇਓ ਜਿਹੜਾ ਹੱਕ ਵਿੱਚ ਖੜੂਗਾ। ਕਈ ਤਾਂ ਯਾਰੋ ਐਵੇਂ ਨਸ਼ਿਆਂ ਤੇ ਲਾਉਂਦੇ ਨੇ। ਵੋਟ ਉਹਨੂੰ ਪਾਇਓ ਜਿਹੜਾ ਹੱਕ ਵਿੱਚ ਖੜੂਗਾ। ਕਈ ਤਾਂ ਯਾਰੋ ਐਵੇਂ ਨਸ਼ਿਆਂ ਤੇ ਲਾਉਂਦੇ ਨੇ। Thank you.
By, share ਤੇ ਕਮੈਂਟ ਬਾਈ, ਜਿਹਦਾ ਗਾਣਾ ਬਾਈ ਵੀਰ ਦਾ ਵਧੀਆ ਲੱਗਿਆ ਤੇ ਸ਼ੇਅਰ ਤੇ ਕਮੈਂਟ ਬਾਈ ਜੀ ਜਰੂਰ ਕਰਿਓ, ਜਰੂਰ ਸ਼ੇਅਰ ਕਮੈਂਟ ਜਰੂਰ।
ਓਕੇ ਜੀ, thank you.
Thank you ਜੀ, thank you, ਵਧੀਆ ਜੀ, ਓਕੇ।